ਲਓ ਵੀ ਸੱਜਣੋ, ਅੰਕਲ ਨੇ ਕਰਤਾ ਜੇ ਕੰਮ ਨੇੜੇ ਮੱਝਾਂ ਨਵਾਉਣ ਵਾਲਾ, ਤੇ ਅੱਜ ਸ਼ਾਮ ਦਾ ਕੰਮ ਸਾਡਾ ਹੈਗਾ ਜੀ ਪਨੀਰੀ ਨੂੰ ਥੋੜੀ ਥੋੜੀ ਰੇਹ ਪਾਉਣੀ ਅੰਕਲ, ਤੇ ਨਾਲ ਕਰਨੀ ਇੱਕ ਸਪਰੇਅ ਹੈ।
ਹਾਂ। ਹਾਂ,
ਦੋ ਕੰਮ ਬਾਕੀ ਆ ਹਜੇ ਆਪਣੇ।
ਪੱਠੇ ਤੇ ਪੱਠੇ ਪਾਈਏ ਕਿ ਕਿਵੇਂ ਕਰੀਏ?
ਕਿਵੇਂ ਪੱਠਿਆਂ 'ਚ?
ਹਾਂ।
ਪੱਠੇ ਤਾਂ ਯਾਰ ਬਹੁਤ ਵੱਡੇ ਆ, ਹੁਣ ਮੈਂ ਤਾਂ ਨਾ ਪਾਈਏ, ਫਿਰ ਮੱਝਾਂ ਨੇ ਖਾਣੇ ਨਹੀਂ।
ਨਹੀਂ ਨਹੀਂ, ਉਹ ਨਹੀਂ, ਉਹ ਤਾਂ ਪਰਲੇ ਚ।
ਪਰਲਿਆਂ 'ਚ, ਪਰਲੇ 'ਚ ਪਾ ਦਿਆਂਗੇ ਥੋੜੀ ਥੋੜੀ।
ਹਾਂ, ਇਹਦੇ ਚ ਤਾਂ ਨਹੀਂ ਪਾਉਣਾ, ਇਹਦੇ ਚ ਕੀ ਪਾਉਣਾ।
ਹਾਂ, ਇਹ ਤਾਂ ਬਹੁਤ ਵੱਡੇ ਹੋ ਗਏ ਹੁਣ।
ਵੱਡੇ ਹੋ ਗਏ ਤੇ ਬਥੇਰੇ ਪਾਇਆ ਅੱਗੇ।
ਹਾਂ
ਹੁਣ ਤਾਂ ਕੱਸੀ ਦਾ ਪਾਣੀ ਲੱਗ ਗਿਆ ਅੱਜ, ਹੁਣ ਆ ਜਾਊਗਾ ਪੱਟ ਕੇ।
ਹਾਂ, ਸਹੀ ਗੱਲ ਆ। ਆਪਾਂ ਹੁਣ ਉਹਦੇ 'ਚ ਪਾ ਦਾਂਗੇ ਜਿਹੜੇ ਮਗਰੋਂ ਬੀਜੇ ਆ, ਉਹਦੇ 'ਚ ਥੋੜੀ ਥੋੜੀ ਪਾ ਦਾਂਗੇ।
ਹਾਂ
ਤੇ ਇੱਕ ਚੜੂੰਗਾ ਬਹੁਤ ਹੋਊਗਾ ਉਹਨੂੰ ਕਿ ਜ਼ਿਆਦੇ?
ਹਾਂ, ਇੱਕ ਤੁੜੂੰਗਾ ਬਹੁਤ, ਪਹਿਲੇ ਛੋਟਾ ਹੈ ਨਾ।
ਹਾਂ, ਊਂ ਗਰਮੀ ਵੀ ਆ ਹਜੇ।
ਹਾਂ, ਉਹਨੂੰ ਇਹ।
ਤੇ ਪਨੀਰੀ 'ਚ ਵੀ ਬਸ ਢਾਈ ਕੁ ਕਿੱਲੋ ਆਪਾਂ ਕਨਾਲ ਦੀ ਪਾਉਣੀ, ਜ਼ਿਆਦਾ ਨਹੀਂ ਪਾਉਣੀ ਹਜੇ।
ਹਾਂ
ਪੰਜ ਕਿੱਲੋ ਪਾਉਣੀ ਪਨੀਰੀ ਦੋਵਾਂ ਕਨਾਲਾਂ 'ਚ।
ਹਾਂ, ਰਲੇ ਜਾ ਰਲੇ ਰੇਤ ਜਿਹੜੇ ਰਲਿਆ ਨਾ ਉਹਦੇ ਚ
ਹਾਂ, ਰਲੀ ਰਲੀ, ਹਾਂ, ਡੀਏਪੀ ਵੀ ਵਿੱਚ ਹੀ ਹੈ ਜੀ ਦੇ।
ਡੀਏਪੀ ਸਣੇ ਡੀਏਪੀ ਸਣੇ ਯੂਰੀਆ ਪੰਜ ਕਿਲੋ।
ਹੁਣ ਜਿੱਦਾਂ ਦੇ ਹਰੇ ਪੈਣ ਲੱਗੇ, ਹੁਣ ਮਾੜਾ ਪਿੰਡੇ ਚਮਕੇ ਪਸ਼ੂਆਂ ਦੇ ਹਨਾ,
ਹਾਂ
ਹਰਿਆਂ ਦਾ ਫਰਕ ਤਾਂ ਬਹੁਤ ਰਹਿੰਦਾ।
ਹਾਂ,
ਹੁਣ ਦੋਵੇਂ ਟਾਈਮ ਸ਼ੁਰੂ ਕਦੋਂ ਕਰਨੇ ਅੰਕਲ?
ਕੱਲ ਜਾਂ ਪਰਸੋਂ ਤੱਕ
ਠੀਕ ਹੈ, ਠੀਕ ਹੈ, ਠੀਕ ਹੈ।
ਉਹਨਾਂ ਪਾਣੀ ਲਾਇਆ ਮਾੜਾ ਜਿਹਾ ਖਾ ਲੈ ਲੈਣਗੇ ਕੱਸੀ ਦਾ ਪਾਣੀ।
ਇਹ ਵੀ ਅੱਗੇ ਨਾਲੋਂ ਕੁਛ ਤਾਂ ਭਾਰੀ ਹੋਈ ਹੈ ਝੋਟੀ ਆਪਣੀ ਆਹ ਹਨਾ।
ਹਾਂ ਹਾਂ, ਹੋ ਜਾਊਗਾ ਹੁਣ ਜਦੋਂ ਪੱਠੇ ਪੈ ਜਾਣਗੇ ਨਾ, ਮੀਂਹ ਮੂੰਹ ਪੈਣਗੇ ਨਾ, ਮੀਂਹ ਮੂੰਹ ਦੇ ਪਸ਼ੂ ਦਾ ਵੀ ਮੀਂਹ ਮੂੰਹ ਹੁੰਦਾ ਨਾ।
ਹਾਂ, ਹੁਣ ਤਾਂ ਲੋਚ ਹੀ ਵਿਚਾਰੀਆਂ ਮਰੀ ਜਾਂਦੀਆਂ ਸਾਰਾ ਦਿਨ ਯਾਰ।
ਹਾਂ, ਮੀਂਹ ਮੂੰਹ ਪਊਗਾ ਨਾ, ਸਰੀਰ ਠੰਡਾ ਹੋ ਜਾਣਾ ਇਹਦਾ, ਫੇਰ ਪੱਠੇ ਪੁੱਠੇ ਹਰਾ ਵੱਧ ਖਾਣ ਲੱਗ ਜਾਣਾ।
ਬਣਾਉਣੇ ਇਹਨਾਂ ਦਾ ਵੀ ਢਾਂਸ ਆਪਾਂ ਨਾ ਬਸ ਛੇਤੀ ਬਣਾ ਦੇਣਾ ਹੁਣ। ਹੂੰ ਹਾਂ,
ਹੁਣ ਤਾਂ ਪੱਠੇ ਵੀ ਉਨੇ ਹੀ ਖਾਂਦੇ ਆ ਜਿੰਨਾ।
ਲੋੜ ਮੁਤਾਬਕ ਹੀ, ਗਰਮੀ ਹੈ ਨਾ,
ਹਾਂ ਹਾਂ ਹਾਂ
ਪਾਣੀ ਵਾਹਵਾ ਪੀਂਦੀ ਹੈ ਹਨਾ ਇਹ।
ਹਾਂ, ਪਾਣੀ ਪੂਣੀ ਪੀ ਕੇ ਆਪਦਾ ਟਾਈਮ ਪਾਸ ਕਰੀ ਜਾਂਦੇ ਆ।
ਚਲੋ ਚਲੋ, ਐਂ ਆ ਫਿਰ, ਗਰਮੀ ਤਾਂ ਆਈ ਲੰਘਾਉਣੀ ਪੈਂਦੀ ਆ ਮਹੀਨੇ ਦੋ ਤਾਂ ਹਾਲੇ।
ਹਾਂ, ਬੰਦ ਹੋ ਗਿਆ ਸੀ ਤੇ ਪੱਠੇ ਵਾਹਵਾ।
ਲਓ ਜੀ ਸੱਜਣ ਪਿਆਰੋ, ਅਸੀਂ ਆ ਗਏ ਆ ਜੀ ਖੇਤ। ਅੱਜ ਦੋ ਕੰਮ ਤੁਹਾਨੂੰ ਸੁਬਾਹ ਦੱਸਿਆ ਸੀ ਵੀ ਇੱਕ ਤਾਂ ਪਾਉਣੀ ਹੈ ਰੇਹ ਆਪਾਂ ਪਨੀਰੀ ਨੂੰ ਪਤਲੀ ਪਤਲੀ ਜੀ, ਤੇ ਇੱਕ ਕਰਨੀ ਹੈ ਤੇ ਸਪਰੇਅ ਤੱਤਾਂ ਤੁੱਤਾਂ ਦੀ ਰਲਾ ਕੇ। ਤੇ ਅੰਕਲ ਡਹਿ ਪਿਆ ਰੇਹ ਪਾਉਣ ਤਾਂ, ਤੇ ਬਸ ਇਹ ਤੋਂ ਬਾਅਦ ਆਪਾਂ ਕਰਨੀ ਹੈ ਸਪਰੇ। ਇਹੀ ਨਿੱਕੇ ਮੋਟੇ ਕੰਮ ਆ ਹਜੇ ਤਾਈਂ ਤਾਂ ਆਪਣੇ ਵੀ, ਜਿੰਨਾ ਚਿਰ ਝੋਨਾ ਨਹੀਂ ਲਾਉਂਦੇ। ਇੱਕ ਅੱਜ ਸਾਡੇ ਮਰੀਜ਼ ਸਾਹਿਬ ਜਿੱਦ ਕਰ ਗਏ ਵੀ ਅਸੀਂ ਖੇਤ ਜਾਣਾ, ਤੇ ਐਕਸੀਡੈਂਟ ਤੋਂ ਬਾਅਦ ਪਹਿਲੀ ਫੇਰੀ ਹੈ ਇਹਨਾਂ ਦੀ ਖੇਤ ਦੀ। ਮਰੀਜ਼ ਸਾਹਿਬ ਨੂੰ ਹੁਣ ਮਾੜਾ ਜਿਹਾ ਸੁੱਖ ਦਾ ਸਾਹ ਆਉਣ ਲੱਗਾ, ਇਹ ਆਂਦੇ ਵੀ ਜਾਣਾ ਖੇਤ ਦੇ। ਸ਼ਿਕਾਰੀ ਅੰਕਲ ਖੜਾ ਤੇਰਾ ਮੁਸ਼ਕਲ ਹੀ ਛੱਡੂਗਾ ਕਿ ਨਹੀਂ?
ਪਨੀਰੀ ਨਾ ਖਰਾਬ ਕਰ।
ਅੱਧੀ ਪਨੀਰੀ ਲਟ ਲਟ ਇਹਨੇ ਗਾਲ ਦੇਣੀ ਹੈ। ਇਹਨੂੰ ਤਾਂ ਬੰਨ ਕੇ ਕੁੱਟ ਗਏ ਕਿਸੇ ਦਿਨ ਚੰਗੀ ਤਰ੍ਹਾਂ, ਫੇਰ ਸੂਤ ਆਊਗਾ ਇਹ।
ਹਾਂ, ਕੁਛ ਨੀ ਹੁੰਦਾ, ਹੁਣ ਵਿੱਚ ਬਹਿ ਗਿਆ ਪਨੀਰੀ ਦੇ ਖਰਾਬ।
ਨਹੀਂ, ਐਂ ਤਾਂ ਕੁਛ ਨਹੀਂ ਹੁੰਦਾ। ਫਿਰ ਆਪਾਂ ਸਪਰੇਅ ਦਾ ਵਿਊ ਤੁਹਾਡੇ ਨਾਲ ਕਰਾਂਗੇ ਸਾਂਝਾ। ਕਿਹਨਾਂ ਰੇਹ ਪਾ ਦਈਏ। ਰੇਹ ਸਾਡੀ ਡੀ ਏ ਪੀ ਥੋੜ੍ਹੀ ਜਿਹੀ ਵਿੱਚ ਰਲੀ ਜੀ ਉਵੇਂ ਹੀ ਪਈ ਸੀਗੀ ਤੇ ਉਹੀ ਮੈਂ ਚੱਲ ਪਾ ਦਿੰਨੇ ਆ, ਕੁਛ ਨਾ ਕੁਛ ਤਾਂ ਅਸਰ ਕਰੂਗੀ। ਪਾਉਣੀ ਜਮਾਂ ਦਾਣਾ ਦਾਣਾ ਹੀ ਆ, ਹਜੇ ਜ਼ਿਆਦਾ ਨਹੀਂ ਪਾਉਣੀ ਕਿਉਂਕਿ ਗਰਮੀ ਆ। ਜਿੱਦਾਂ ਬਾਰਿਸ਼ ਹੋ ਗਈ ਉੱਦਣ ਹੀ ਸਾਰੇ ਰੰਗ ਢੰਗ ਬਦਲ ਜਾਣੇ ਆ। ਜਿੰਨਾ ਚਿਰ ਵੀਰੋ ਬਾਰਿਸ਼ ਨਹੀਂ ਹੁੰਦੀ ਉਹਨਾਂ ਚਿਰ ਤਾਂ ਆਹੀ ਕਹੀ ਕੁਹਾੜੀ ਰਹਿਣੀ ਆ। ਲੋ ਵਗੀ ਜਾਂਦੀ ਸਾਰਾ ਦਿਨ। ਤੇ ਸਾਡੇ ਜਾਨਵਰ ਨੂੰ ਟਟੀਰੀਆਂ ਨੇ ਲਿਆ ਘੇਰ, ਇਹਦਾ ਹੋ ਗਿਆ ਔਖਾ। ਤੇ ਇਹ ਰੋਜ਼ ਇਹਨਾਂ ਤੋਂ ਖਾਂਦਾ ਤੜਾਂ ਜੀਆਂ, ਪਤਾ ਨਹੀਂ ਇਹਨਾਂ ਦੇ ਆਂਡੇ ਉਂਡੇ ਆ ਤੇ ਪਤਾ ਨਹੀਂ ਕੀ ਗੱਲ ਆ, ਜਦੋਂ ਮਾੜਾ ਜਿਹਾ ਆਉਂਦਾ ਉਦੋਂ ਹੀ ਪੈ ਜਾਂਦੀਆਂ ਮਗਰ। ਤੇ ਆ ਆਪਣੇ ਅੰਕਲ ਜੀ ਕੱਢੀ ਆਉਂਦੇ ਚਿੱਬ। ਤੇ ਆਪਣਾ ਖੇਤ ਜਮਾਂ ਆਵੇ ਨੇੜੇ ਹੀ ਆ, ਆਪਣਾ ਘਰ ਹੈ, ਘਰ ਦੇ ਜਮਾਂ ਨੇੜੇ ਨਿਆਈਆਂ 'ਚ ਹੀ ਆ ਜਾਂਦਾ ਕੰਮ, ਜਾਣੀ ਕਹਿਣ ਤੋਂ ਭਾਵ ਇਹ ਆ। ਪਨੀਰੀ ਵੇਖੋ ਆਪਣੀ ਹਰੇਵਾਈ ਮਾਰਨ ਲੱਗ ਗਈ ਸਾਰੀ।